ਸੁਮਨਪ੍ਰੀਤ ਕੌਰ ਮੇਰਾ ਨਾਮ, ਉਹ ਮੇਰੀ ਛੋਟੀ ਸਿਸਟਰ ਸੀ। ਉਹਨੂੰ ਏਦਾਂ ਉਹਦੇ ਕਲਾਸ ਦੇ ਮੁੰਡੇ ਨੇ ਪ੍ਰਪੋਜ਼ ਕੀਤਾ, ਠੀਕ ਆ। ਉਹਦੇ ਘਰੇ ਘਰੇ ਵੀ ਗਿਆ ਸੀ ਪ੍ਰਪੋਜ਼ ਕਰਨ, ਠੀਕ ਆ। ਮੇਰੀ ਸਿਸਟਰ ਹੀ ਉਹਦਾ ਨਾ- ਉਹ ਕਹਿੰਦੀ ਸੀ ਕਿ ਮੈਂ ਆਪਣੀ ਸਟੱਡੀ ਨਾਲ ਮੈਨੂੰ ਮਤਲਬ ਆ, ਮੈਨੂੰ ਤੇਰੇ ਨਾਲ ਨਹੀਂ ਕੋਈ ਵੀ। ਉਹਨੇ ਪਿਆਰ ਨਾਲ ਹੀ ਉਹਨੂੰ ਨਾ ਕੀਤੀ ਕਿ ਨਹੀਂ। ਉਹਨੇ ਕੱਢਿਆ ਪਿਸਟਲ ਕਲਾਸ ਦੇ ਵਿੱਚ, ਉਹਨੇ ਉਹਦੇ ਅਹ, ਮਤਲਬ ਮੇਰੀ ਛੋਟੀ ਸਿਸਟਰ ਤੇ ਉਹਨੇ ਸ਼ੂਟ ਕਰਤਾ ਉਹਨੂੰ।
ਕੀ ਨਾਮ ਸੀ ਉਹਦਾ?
ਪ੍ਰਿੰਸ ਹੀ ਮੁੰਡੇ ਦਾ ਨਾਮ, ਤਰਨ ਤਾਰਨ ਤੋਂ।
ਕੁੜੀ ਦਾ ਨਾਂ ਕੀ?
ਸੰਦੀਪ ਕੌਰ।
ਤੇ ਨਹੀਂ, ਕਾਲਜ ਦੇ ਵਿੱਚ ਪਿਸਟਲ ਕਿੱਦਾਂ ਗਿਆ? ਕੋਈ ਸਿਕਿਉਰਿਟੀ ਦੀ ਘਾਟ ਹੈਗੀ ਹੈ?
ਉਹੀ ਤੇ ਕਾਲਜ ਦੇ ਵਿੱਚ ਸਿਕਿਉਰਿਟੀ ਹੈ ਹੀ ਨਹੀਂ, ਪ੍ਰਿੰਸੀਪਲ ਅਵੇਲ ਇੱਥੇ ਹੈ ਹੀ ਨਹੀਂ ਮੌਜੂਦ।
ਪ੍ਰਿੰਸੀਪਲ ਆਪ ਖੁਦ ਨਹੀਂ ਹੈਗੇ।
ਪ੍ਰਿੰਸੀਪਲ ਆਪ ਨਹੀਂ ਹੈਗਾ ਇੱਥੇ, ਤੁਹਾਨੂੰ ਪਤਾ ਹੀ ਨਹੀਂ ਸਾਡੇ ਕਾਲਜ 'ਚ ਹੁੰਦਾ ਕੀ ਪਿਆ।
ਇਹ ਦੋਨੋਂ ਇਕੱਠੇ ਪੜ੍ਹਦੇ ਸੀ ਕਲਾਸ 'ਚ?
ਦੋਨੋਂ ਕਲਾਸਮੇਟਸ ਸੀ। ਸਤਿ ਸ਼੍ਰੀ ਅਕਾਲ, ਸੁਮਨਪ੍ਰੀਤ ਕੌਰ ਮੇਰਾ ਨਾਮ, ਉਹ ਮੇਰੀ ਛੋਟੀ ਸਿਸਟਰ ਸੀ। ਉਹਨੂੰ ਏਦਾਂ ਉਹਦੇ ਕਲਾਸ
ਮੇਰਾ ਨਾਮ ਪਵਨਦੀਪ ਕੌਰ ਹੈ। ਅਸੀਂ ਸੁਬਾਹ ਕੁੜੀ ਬੜੀ ਸੋਹਣੀ ਘਰੋਂ ਆਈ ਹੈ, ਕੋਈ ਗੱਲਬਾਤ ਨਹੀਂ ਸੀ ਇਹੋ ਜਿਹੀ, ਕੋਈ ਗੱਲ ਨਹੀਂ। ਕਲਾਸ ਦੇ ਵਿੱਚ ਗੋਲੀ ਮਾਰਤੀ ਮੁੰਡੇ ਨੇ। ਮੁੰਡੇ ਨੇ ਕਹਿੰਦੇ ਆਪਦੇ ਵੀ ਮਾਰੀ ਹੈ, ਕੁੜੀਆਂ ਦੇ ਵੀ ਮਾਰਤੀ ਹੈ ਨਾਲ ਹੀ।
ਮੁੰਡੇ ਮੁੰਡਾ ਕੁੜੀ ਨੂੰ ਤੰਗ ਕਰਦਾ ਸੀ ਅੱਗੇ ਵੀ?
ਤੰਗ ਕਰਦਾ ਸੀ, ਸਾਡੇ ਘਰੇ ਵੀ ਗਿਆ ਹੋਇਆ ਸੀ ਇੱਕ ਵਾਰੀ। ਅਸੀਂ ਘਰੇ ਕੋਈ ਨਹੀਂ, ਸਾਡੇ ਘਰੇ ਵੀ ਗਿਆ ਸੀ, ਕੁੜੀ ਨੂੰ ਧਮਕੀ ਦੇ ਕੇ ਆਇਆ ਸੀ। ਕੁੜੀ ਨੂੰ ਪਰੇਸ਼ਾਨ ਕਰਦਾ ਸੀ, ਤੰਗ ਕਰਦਾ ਸੀ ਕੁੜੀ ਨੂੰ।
ਮੁੰਡਾ ਮੁੰਡਾ ਕਿੱਥੋਂ ਦਾ ਹੈ?
ਮੁੰਡਾ ਤਰਨ ਤਾਰਨ ਦਾ ਕਹਿੰਦੇ ਆ।
ਤੇ ਕੁੜੀ ਦਾ ਨਾਂ ਕੀ ਆਪਣੀ ਦਾ?
ਸੰਦੀਪ ਕੌਰ।
ਕਿੰਨੀਆਂ ਭੈਣਾਂ ਹੈ?
ਇਹ ਸੱਤ ਭੈਣਾਂ ਸਰ, ਦਸ ਕੁ ਸਾਲ ਦਾ ਬੇਟਾ ਵਾ, ਪਾਪਾ ਦੀ ਡੈਥ ਹੋ ਗਈ।
ਕਿੰਨੇ ਚਿਰ ਤੋਂ ਪੜ੍ਹਦੀ ਸੀ ਇੱਥੇ?
ਸਰ ਇਹ ਛੇ ਕੁ ਮਹੀਨੇ ਹੋ ਗਏ ਸਰ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਤੇ ਇਹਨੇ ਕਾਲਜ ਵਿੱਚ ਤੁਹਾਨੂੰ ਕੀ ਪ- ਹੁਣ ਮੁਸ਼ਕਲ ਆ ਰਹੀ ਹੈ ਜੀ?
ਸਰ ਸਾਨੂੰ ਮੁਸ਼ਕਿਲ ਇਹ ਗੇਟ ਤੋਂ ਸਾਨੂੰ ਸਾਡੇ ਕੋਈ ਲੰਘਣ ਵੀ ਨਹੀਂ ਦੇਣ ਦਾ, ਗੇਟ ਵੀ ਬੰਦ ਕੀਤਾ ਹੋਇਆ, ਸਾਨੂੰ ਬੋਡੀ ਵੀ ਨਹੀਂ ਵਿਖਾਉਣ ਦੇ।
ਤੁਹਾਨੂੰ ਲੱਗਦਾ ਕਾਲਜ ਪ੍ਰਸ਼ਾਸਨ ਦੀ ਕਿੱਥੇ ਲਾਪਰਵਾਹੀ ਹੈ?
ਹਾਂਜੀ ਸਰ।
ਕਾਲਜ ਵਾਲੇ ਜ਼ਿੰਮੇਵਾਰ ਹੈਗੇ ਇਸ?
ਸਰ ਵੇਖੋ, ਸਾਨੂੰ ਤੇ ਹੁਣ ਕੋਈ ਪਤਾ ਨਹੀਂ ਇਹਨਾਂ ਦਾ। ਜ਼ਿੰਮੇਵਾਰ ਸਰ ਚੈਕਿੰਗ ਸਰ ਕੋਈ ਅੰਦਰ ਜਾਣ ਡਿਆ ਹਥਿਆਰ ਲੈ ਲੈ ਕੇ, ਕੋਈ ਇਹਨਾਂ ਦੀ ਹੈਗੀ ਨਹੀਂ।
ਜ਼ਿੰਮੇਵਾਰੀ ਚੈਕਿੰਗ ਤੇ ਕੋਈ ਕਰਨ ਨਹੀਂ ਡਿਆ ਜਾਂ ਸਿੱਧੇ ਹਥਿਆਰ ਲੈ ਕੇ ਅੰਦਰ ਜਾਣ ਡਿਆ।
ਸੁਮਨਪ੍ਰੀਤ ਕੌਰ ਮੇਰਾ ਨਾਮ, ਉਹ ਮੇਰੀ ਛੋਟੀ ਸਿਸਟਰ ਸੀ। ਉਹਨੂੰ ਏਦਾਂ ਉਹਦੇ ਕਲਾਸ ਦੇ ਮੁੰਡੇ ਨੇ ਪ੍ਰਪੋਜ਼ ਕੀਤਾ, ਠੀਕ ਆ। ਉਹਦੇ ਘਰੇ ਘਰੇ ਵੀ ਗਿਆ ਸੀ ਪ੍ਰਪੋਜ਼ ਕਰਨ, ਠੀਕ ਆ। ਮੇਰੀ ਸਿਸਟਰ ਹੀ ਉਹਦਾ ਨਾ- ਉਹ ਕਹਿੰਦੀ ਸੀ ਕਿ ਮੈਂ ਆਪਣੀ ਸਟੱਡੀ ਨਾਲ ਮੈਨੂੰ ਮਤਲਬ ਆ, ਮੈਨੂੰ ਤੇਰੇ ਨਾਲ ਨਹੀਂ ਕੋਈ ਵੀ। ਉਹਨੇ ਪਿਆਰ ਨਾਲ ਹੀ ਉਹਨੂੰ ਨਾ ਕੀਤੀ ਕਿ ਨਹੀਂ। ਉਹਨੇ ਕੱਢਿਆ ਪਿਸਟਲ ਕਲਾਸ ਦੇ ਵਿੱਚ, ਉਹਨੇ ਉਹਦੇ ਅਹ, ਮਤਲਬ ਮੇਰੀ ਛੋਟੀ ਸਿਸਟਰ ਤੇ ਉਹਨੇ ਸ਼ੂਟ ਕਰਤਾ ਉਹਨੂੰ।
ਕੀ ਨਾਮ ਸੀ ਉਹਦਾ?
ਪ੍ਰਿੰਸ ਹੀ ਮੁੰਡੇ ਦਾ ਨਾਮ, ਤਰਨ ਤਾਰਨ ਤੋਂ।
ਕੁੜੀ ਦਾ ਨਾਂ ਕੀ?
ਸੰਦੀਪ ਕੌਰ।
ਤੇ ਨਹੀਂ, ਕਾਲਜ ਦੇ ਵਿੱਚ ਪਿਸਟਲ ਕਿੱਦਾਂ ਗਿਆ? ਕੋਈ ਸਿਕਿਉਰਿਟੀ ਦੀ ਘਾਟ ਹੈਗੀ ਹੈ?
ਉਹੀ ਤੇ ਕਾਲਜ ਦੇ ਵਿੱਚ ਸਿਕਿਉਰਿਟੀ ਹੈ ਹੀ ਨਹੀਂ, ਪ੍ਰਿੰਸੀਪਲ ਅਵੇਲ ਇੱਥੇ ਹੈ ਹੀ ਨਹੀਂ ਮੌਜੂਦ।
ਪ੍ਰਿੰਸੀਪਲ ਆਪ ਖੁਦ ਨਹੀਂ ਹੈਗੇ।
ਪ੍ਰਿੰਸੀਪਲ ਆਪ ਨਹੀਂ ਹੈਗਾ ਇੱਥੇ, ਤੁਹਾਨੂੰ ਪਤਾ ਹੀ ਨਹੀਂ ਸਾਡੇ ਕਾਲਜ 'ਚ ਹੁੰਦਾ ਕੀ ਪਿਆ।
ਇਹ ਦੋਨੋਂ ਇਕੱਠੇ ਪੜ੍ਹਦੇ ਸੀ ਕਲਾਸ 'ਚ?
ਦੋਨੋਂ ਕਲਾਸਮੇਟਸ ਸੀ। ਸਤਿ ਸ਼੍ਰੀ ਅਕਾਲ, ਸੁਮਨਪ੍ਰੀਤ ਕੌਰ ਮੇਰਾ ਨਾਮ, ਉਹ ਮੇਰੀ ਛੋਟੀ ਸਿਸਟਰ ਸੀ। ਉਹਨੂੰ ਏਦਾਂ ਉਹਦੇ ਕਲਾਸ
ਮੇਰਾ ਨਾਮ ਪਵਨਦੀਪ ਕੌਰ ਹੈ। ਅਸੀਂ ਸੁਬਾਹ ਕੁੜੀ ਬੜੀ ਸੋਹਣੀ ਘਰੋਂ ਆਈ ਹੈ, ਕੋਈ ਗੱਲਬਾਤ ਨਹੀਂ ਸੀ ਇਹੋ ਜਿਹੀ, ਕੋਈ ਗੱਲ ਨਹੀਂ। ਕਲਾਸ ਦੇ ਵਿੱਚ ਗੋਲੀ ਮਾਰਤੀ ਮੁੰਡੇ ਨੇ। ਮੁੰਡੇ ਨੇ ਕਹਿੰਦੇ ਆਪਦੇ ਵੀ ਮਾਰੀ ਹੈ, ਕੁੜੀਆਂ ਦੇ ਵੀ ਮਾਰਤੀ ਹੈ ਨਾਲ ਹੀ।
ਮੁੰਡੇ ਮੁੰਡਾ ਕੁੜੀ ਨੂੰ ਤੰਗ ਕਰਦਾ ਸੀ ਅੱਗੇ ਵੀ?
ਤੰਗ ਕਰਦਾ ਸੀ, ਸਾਡੇ ਘਰੇ ਵੀ ਗਿਆ ਹੋਇਆ ਸੀ ਇੱਕ ਵਾਰੀ। ਅਸੀਂ ਘਰੇ ਕੋਈ ਨਹੀਂ, ਸਾਡੇ ਘਰੇ ਵੀ ਗਿਆ ਸੀ, ਕੁੜੀ ਨੂੰ ਧਮਕੀ ਦੇ ਕੇ ਆਇਆ ਸੀ।
ਕੁੜੀ ਨੂੰ ਪਰੇਸ਼ਾਨ ਕਰਦਾ ਹੈ, ਤੰਗ ਕਰਦਾ ਹੈ ਕੁੜੀ ਨੂੰ।
ਮੁੰਡਾ ਮੁੰਡਾ ਕਿੱਥੋਂ ਦਾ ਹੈ?
ਮੁੰਡਾ ਤਰਨ ਤਾਰਨ ਦਾ ਕਹਿੰਦੇ ਆ।
ਤੇ ਕੁੜੀ ਦਾ ਨਾਮ ਕੀ ਆਪਣੀ ਦਾ?
ਸੰਦੀਪ ਕੌਰ।
ਕਿੰਨੀਆਂ ਭੈਣਾਂ ਹੈ?
ਇਹ ਸੱਤ ਭੈਣਾਂ ਸਰ, ਦਸ ਕੁ ਸਾਲ ਦਾ ਬੇਟਾ ਵਾ, ਪਾਪਾ ਦੀ ਡੈਥ ਹੋ ਗਈ।
ਕਿੰਨੇ ਚਿਰ ਤੋਂ ਪੜ੍ਹਦੀ ਸੀ ਇੱਥੇ?
ਸਰ, ਇਹ ਛੇ ਕੁ ਮਹੀਨੇ ਹੋ ਗਏ ਸਰ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਤੇ ਕੋ- ਇਹਨੇ ਕਾਲਜ ਵਿੱਚ ਤੁਹਾਨੂੰ ਕੀ ਪ- ਹੁਣ ਮੁਸ਼ਕਲ ਆ ਰਹੀ ਹੈ ਜੀ?
ਸਰ, ਸਾਨੂੰ ਮੁਸ਼ਕਲ ਇਹ ਗੇਟ ਤੋਂ ਸਾਨੂੰ ਸਾਡੇ ਕੋਈ ਲੰਘਣ ਵੀ ਨਹੀਂ ਦੇਣ ਦਾ, ਗੇਟ ਵੀ ਬੰਦ ਕੀਤਾ ਹੋਇਆ, ਸਾਨੂੰ ਬੋਡੀ ਵੀ ਨਹੀਂ ਵਿਖਾਉਣ ਦੇ।
ਤੁਹਾਨੂੰ ਲੱਗਦਾ ਕਾਲਜ ਪ੍ਰਸ਼ਾਸਨ ਦੀ ਕਿੱਥੇ ਲਾਪਰਵਾਹੀ ਹੈ?
ਹਾਂਜੀ ਸਰ।
ਕਾਲਜ ਵਾਲੇ ਜ਼ਿੰਮੇਵਾਰ ਹੈਗੇ ਇਸ?
ਸਰ, ਵੇਖੋ, ਸਾਨੂੰ ਤੇ ਹੁਣ ਕੋਈ ਪਤਾ ਨਹੀਂ ਇਹਨਾਂ ਦਾ। ਜ਼ਿੰਮੇਵਾਰ ਸਰ ਚੈਕਿੰਗ ਸਰ ਕੋਈ ਅੰਦਰ ਜਾਣ ਡਿਆ ਹਥਿਆਰ ਲੈ ਲੈ ਕੇ, ਕੋਈ ਇਹਨਾਂ ਦੀ ਹੈਗੀ ਨਹੀਂ।
ਜ਼ਿੰਮੇਵਾਰੀ ਚੈਕਿੰਗ ਤੇ ਕੋਈ ਕਰਨ ਨਹੀਂ ਡਿਆ ਜਾਂ ਸਿੱਧੇ ਹਥਿਆਰ ਲੈ ਕੇ ਅੰਦਰ ਜਾਣ ਡਿਆ।